ਸਤਨਾਮ ਸਤਨਾਮ ਜੀਉ। ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਚੰਦ ਤੋ ਹਮ ਭਏ ਹੈ ਚਕੋਰਾ। ਮਾਧਵੇ ਤੁਮ ਨਾ ਤੁਰੋ ਤੋ ਹਮ ਨਹੀਂ ਤੁਰੈ, ਤੁਮ ਸਿਉ ਤੋਰ ਕਵਨ ਸਿਉ ਜੁਰੈ। ਰਹਾਉ। ਜੋ ਤੁਮ ਦੇਵਰਾ ਤੋ ਹਮ ਬਾਤੀ, ਜੋ ਤੁਮ ਤੀਰਥ ਤੋ ਹਮ ਜਾਤੇ। ਸਾਚੇ ਪ੍ਰੀਤ ਹਮ ਤੁਮ ਸਿਉ ਜੋਰੇ, ਤੁਮ ਸਿਉ ਜੋਰ ਅਵਰ ਸੰਗ ਤੋਰੇ। ਜਹ ਜਹ ਜਾਉ ਤਹਾਂ ਤੇਰੀ ਸੇਵਾ, ਤੁਮ ਸੋ ਠਾਕੁਰ ਔਰ ਨਾ ਦੇਵਾ। ਤੁਮਰੈ ਭਜਨ ਕਟੇ ਜਮ ਫਾਸਾ, ਭਗਤ ਹੇਤ ਗਾਵੈ ਰਵਿਦਾਸਾ। ਤੁਮਰੈ ਭਜਨ ਕਟੇ ਜਮ ਫਾਸਾ, ਭਗਤ ਹੇਤ ਗਾਵੈ ਰਵਿਦਾਸਾ। ਜਪੋ ਜੀ ਸਤਨਾਮ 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 ਜੀਓ। ਜੈ ਗੁਰਦੇਵ, ਧੰਨ ਗੁਰਦੇਵ। ਜਪੋ ਜੀ ਸਤਨਾਮ ਸਤਨਾਮ ਸਤਨਾਮ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਪਾਵਨ ਪਵਿੱਤਰ ਸ਼ਬਦ ਰਾਹੀਂ ਦੀਨ ਦੁਨੀਆ ਦੇ ਮਾਲਕ ਅੰਤਰਯਾਮੀ ਸਤਿਗੁਰੂ ਜਗਤ ਗੁਰੂ ਰਵਿਦਾਸ ਜੀ ਮਹਾਰਾਜ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ ਔਰ ਸਤਿਗੁਰੂ ਜੀ ਫਰਮਾਉਂਦੇ ਹਨ ਕਿ ਜੋ ਤੁਮ ਗਿਰਵਰ ਤਉ ਹਮ ਮੋਰਾ, ਜੋ ਤੁਮ ਚੰਦ ਤੋ ਹਮ ਭਏ ਹੈ ਚਕੋਰਾ। ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੈ, ਤੁਮ ਸਿਉ ਤੋਰ ਕਵਨ ਸਿਉ ਜੁਰੇ। ਰਹਾਉ।
ਭਾਵ ਕਿ ਦੀਨ ਦੁਨੀਆ ਦੇ ਮਾਲਕ ਸਤਿਗੁਰੂ ਜਗਤ ਰਵਿਦਾਸ ਜੀ ਮਹਾਰਾਜ ਉਸ ਪਰਮਾਤਮਾ ਦੇ ਨਾਲ ਸਿੱਧੀ ਗੱਲਬਾਤ ਕਰਦੇ ਹੋਏ ਫਿਰ ਆਪਣੀ ਬਾਣੀ ਅੰਦਰ ਫਰਮਾਉਂਦੇ ਹਨ ਕਿ ਹੇ ਪਰਮਾਤਮਾ ਜੀ, ਜੇਕਰ ਕਹਿੰਦੇ ਕਿ ਤੁਸੀਂ ਕਹਿੰਦੇ ਕਿ ਗਿਰਵਰ ਤੋਂ ਭਾਵ ਕਿ ਹਰਿਆਵਲੇ ਪਹਾੜ ਹੋਵੋ, ਜੋ ਤੁਮ ਗਿਰਵਰ ਤੋ ਹਮ ਮੋਰਾ, ਤੋਂ ਭਾਵ ਕਿ ਜੇਕਰ ਕਹਿੰਦੇ ਕਿ ਤੁਸੀਂ ਹਰਿਆਵਲੇ ਪਹਾੜ ਹੋਵੋ ਤੇ ਕਹਿੰਦੇ ਕਿ ਮੈਂ ਉਹਨਾਂ ਪਹਾੜਾਂ ਦੇ ਵਿੱਚ ਰਹਿਣ ਵਾਲਾ ਮੋਰ ਬਣਾਂਗਾ। ਜੋ ਤੁਮ ਚੰਦ ਤੋ ਹਮ ਭਏ ਹੈ ਚਕੋਰਾ। ਹੇ ਪਰਮਾਤਮਾ ਜੀ, ਜੇਕਰ ਕਹਿੰਦੇ ਕਿ ਤੁਸੀਂ ਚੰਦਰਮਾ ਹੋਵੋ ਤੇ ਮੈਂ ਕਹਿੰਦੇ ਕਿ ਚਕੋਰ ਬਣਾ। ਹੁਣ ਸਾਧ ਸੰਗਤ ਜੀ, ਚੰਦਰਮਾ ਦੇ ਨਾਲ ਚਕੋਰ ਦਾ ਪਿਆਰ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਚੰਦਰਮਾ ਕਿੱਥੇ? ਆਕਾਸ਼ ਦੇ ਉੱਤੇ, ਔਰ ਚਕੋਰ ਜ਼ਮੀਨ ਦੇ ਉੱਤੇ। ਜ਼ਮੀਨ ਅਸਮਾਨ ਦਾ ਫਰਕ ਹੋਣ ਦੇ ਬਾਵਜੂਦ ਵੀ ਸਾਧ ਸੰਗਤ ਜੀ, ਜੋ ਚਕੋਰ ਦਾ ਪਿਆਰ ਹੈ ਚੰਦਰਮਾ ਦੇ ਨਾਲੋਂ ਘਟਦਾ ਨਹੀਂ। ਤੋ ਇਸੇ ਤਰ੍ਹਾਂ ਹੀ ਸਤਿਗੁਰੂ ਜੀ ਸਮਝਾਉਣਾ ਕਰਦੇ ਹਨ ਔਰ ਪਰਮਾਤਮਾ ਦੇ ਨਾਲ ਜੁੜਦੇ ਹਨ ਕਿ ਪਰਮਾਤਮਾ ਜੀ, ਜੋ ਤੁਮ ਚੰਦ ਤੋ ਹਮ ਭਏ ਹੈ ਚਕੋਰਾ। ਹੇ ਪਰਮਾਤਮਾ ਜੀ, ਜੇਕਰ ਤੁਸੀਂ ਚੰਦਰਮਾ ਹੋ ਤੇ ਮੈਂ ਕਹਿੰਦੇ ਕਿ ਚਕੋਰ ਬਣਾ। ਪਿਆਰ ਕਹਿੰਦੇ ਕਿ ਮੇਰਾ ਤੁਹਾਡੇ ਨਾਲ ਹੀ ਰਹਿਣਾ ਹੈ। ਔਰ ਇੰਨਾ ਗੂੜਾ ਪਿਆਰ ਮਹਾਰਾਜ ਜੀ ਕਹਿੰਦੇ ਕਿ ਹੇ ਪਰਮਾਤਮਾ ਜੀ, ਮਾਧਵੇ ਤੁਮ ਨਾ ਤੋਰੋ, ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੈ, ਤੁਮ ਸਿਉ ਤੋਰ ਕਵਨ ਸਿਉ ਜੋਰੇ ਰਹਾਉ। ਤੋ ਮਹਾਰਾਜ ਜੀ ਦਾ ਪਿਆਰ ਉਸ ਪਰਮਾਤਮਾ ਦੇ ਨਾਲ ਸਾਧ ਸੰਗਤ ਇੰਨਾ ਵਿਸ਼ਵਾਸ ਆਪਣੇ ਰਹਿਬਰਾਂ ਤੇ, ਆਪਣੇ ਗੁਰੂਆਂ ਤੇ, ਆਪਣੇ ਰੱਬ ਤੇ ਇੰਨਾ ਕਿ ਪਰਮਾਤਮਾ ਨੂੰ ਕਹਿ ਰਹੇ ਨੇ ਕਿ ਮਾਧਵੇ ਤੁਮ ਨਾ ਤੋਰੋ। ਕਹਿੰਦੇ ਕਿ ਹੇ ਪਰਮਾਤਮਾ ਜੀ, ਤੁਸੀਂ ਕਿਤੇ ਮੇਰੇ ਨਾਲੋਂ ਪਿਆਰ ਕਿਤੇ ਘੱਟ ਨਾ ਕਰ ਲਿਓ, ਤੋੜ ਨਾ ਲਿਓ। ਤੋ ਹਮ ਨਹੀਂ ਤੋਰੇ, ਤੋ ਮੈਂ ਵੀ ਆਪ ਜੀ ਨਾਲ ਵਾਅਦਾ ਕਰਦਾ, ਮੈਂ ਵੀ ਆਪ ਜੀ ਦੇ ਨਾਲੋਂ ਕਦੇ ਪਿਆਰ ਨੂੰ ਘਟਾਵਾਂਗਾ ਨਹੀਂ। ਤੁਮ ਸਿਉ ਤੋਰ ਕਵਨ ਸਿਉ ਜੋਰੈ। ਹੇ ਪਰਮਾਤਮਾ ਜੀ, ਤੁਹਾਡੇ ਵਰਗਾ ਦੁਨੀਆ ਦੇ ਵਿੱਚ ਕੋਈ ਹੈ ਹੀ ਨਹੀਂ ਹੋਰ ਕਿ ਮੈਂ ਤੁਹਾਡੇ ਨਾਲੋਂ ਤੋੜ ਕੇ ਹੋਰ ਕਿਹਦੇ ਨਾਲ ਜੋੜਾਂਗਾ? ਤੁਹਾਡੇ ਵਰਗਾ ਮਹਾਰਾਜ ਕਹਿੰਦੇ ਕਿ ਦੁਨੀਆ ਦੇ ਵਿੱਚ ਕੋਈ ਨਹੀਂ ਹੈ ਪਰਮਾਤਮਾ ਜੀ। ਤੋ ਐਸਾ ਪਿਆਰ, ਐਸਾ ਵਿਸ਼ਵਾਸ ਮਹਾਰਾਜ ਜੀ ਸਤਿਗੁਰੂ ਜਗਤ ਰਵਿਦਾਸ ਜੀ ਮਹਾਰਾਜ ਉਸ ਪਰਮਾਤਮਾ ਦੇ ਨਾਲ ਇੰਨਾ ਪਿਆਰ ਕਰਦੇ। ਤੋ ਸਤਿਗੁਰੂ ਜੀ ਆਪਣੀ ਬਾਣੀ ਅੰਦਰ ਗੱਲ ਲਿਖਦੇ, ਕਹਿੰਦੇ ਕਿ ਤੁਮ ਜੋ ਤੁਮ ਦੀਵਰਾ ਤੋ ਹਮ ਬਾਤੀ, ਜੋ ਤੁਮ ਤੀਰਥ ਤੋ ਹਮ ਜਾਤੀ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਹੇ ਪਰਮਾਤਮਾ ਜੀ, ਕਹਿੰਦੇ ਕਿ ਜੇਕਰ ਤੁਸੀਂ ਦੀਵਰਾ ਹੋਵੋ ਤੇ ਮੈਂ ਉਸ ਦੀਵੇ ਦੇ ਵਿੱਚ ਜਗਣ ਵਾਲੀ।